ਪੁਰਾਣੇ ਸਮੇਂ ਦੀ ਗੱਲ ਹੈ, ਜੰਗਲ ਵਿੱਚ ਸਪੇਰਿਆਂ ਦਾ ਇੱਕ ਝੁੰਡ ਜਾ ਰਿਹਾ ਸੀ। ਉਹ ਇੱਕ ਦਰੱਖਤ ਦੇ ਹੇਠ ਆਰਾਮ ਕਰਨ ਬੈਠੇ। ਉਸ ਦਰੱਖਤ ਕੋਲ ਸੱਪ ਦੀ ਇੱਕ ਖੁੱਡ ਸੀ। ਇੱਕ ਸਪੇਰੇ ਨੇ ਪਹਿਚਾਣ ਲਿਆ ਕਿ ਇਸ ਵਿੱਚ ਸੱਪ ਹੋ ਸਕਦਾ ਹੈ। ਉਸਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਸਾਨੂੰ ਇਹ ਖੁੱਡ ਪੁੱਟਣੀ ਚਾਹੀਦੀ ਹੈ। ਜਦੋਂ ਸਪੇਰਿਆਂ ਨੇ ਖੁੱਡ ਪੱਟੀ ਤਾਂ ਉਸ ਵਿੱਚੋਂ ਬਹੁਤ ਵੱਡਾ ਕਾਲਾ ਨਾਗ ਨਿਕਲਿਆ। ਸਪੇਰਿਆਂ ਨੇ ਉਸ ਨੂੰ ਫੜ ਕੇ ਪਿਟਾਰੀ ਵਿੱਚ ਬੰਦ ਕਰ ਲਿਆ। ਥੋੜ੍ਹੀ ਦੂਰ ਚੱਲਣ ਤੋਂ ਬਾਅਦ ਸਪੇਰੇ ਨੇ ਸੋਚਿਆ ਕਿ ਸਾਨੂੰ ਉਸ ਸੱਪ ਦਾ ਜ਼ਹਿਰ ਕੱਢ ਦੇਣਾ ਚਾਹੀਦਾ ਹੈ। ਜਦੋਂ ਉਹਨਾਂ ਨੇ ਪਿਟਾਰੀ ਖੋਲ੍ਹੀ ਤਾਂ ਸਭ ਹੈਰਾਨ ਰਹਿ ਗਏ। ਨਾਗ ਗਾਇਬ ਸੀ ਤੇ ਉਸ ਦੀ ਜਗ੍ਹਾ 'ਤੇ ਇੱਕ ਬਹੁਤ ਸੋਹਣਾ ਨੌ-ਲੱਖਾ ਹਾਰ ਪਿਆ ਸੀ। ਸਪੇਰੇ ਹਾਰ ਵੇਖ ਕੇ ਬਹੁਤ ਖੁਸ਼ ਹੋਏ ਤੇ ਸੋਚਿਆ ਕਿ ਨਾਗ ਨਾਲੋਂ ਤਾਂ ਇਹ ਬਹੁਤ ਕੀਮਤੀ ਹੈ। ਇਸ ਨੂੰ ਰਾਜੇ ਨੂੰ ਦੇ ਦਿੰਦੇ ਹਾਂ, ਰਾਜਾ ਸਾਨੂੰ ਬਹੁਤ ਸਾਰਾ ਇਨਾਮ ਦੇਵੇਗਾ। ਉਹ ਰਾਜਾ ਚਿੱਤਰਸਨ ਦੇ ਰਾਜ ਵੱਲ ਚੱਲ ਪਏ। ਜਦੋਂ ਉਹ ਦਰਬਾਰ ਪਹੁੰਚੇ ਤਾਂ ਰਾਜੇ ਨੇ ਮਹਿਲ ਆਉਣ ਦਾ ਕਾਰਨ ਪੁੱਛਿਆ ਤਾਂ ਉਹ ਕਹਿੰਦੇ, ਸਾਡੇ ਕੋਲ ਇੱਕ ਬਹੁਤ ਕੀਮਤੀ ਹਾਰ ਹੈ ਜੋ ਮਹਾਰਾਣੀ ਦੇ ਗਲੇ ਦੀ ਸ਼ੋਭਾ ਵਧਾ ਸਕਦਾ ਹੈ। ਉਹਨਾਂ ਨੇ ਰਾਜੇ ਨੂੰ ਹਾਰ ਵਿਖਾਇਆ। ਰਾਜਾ ਹਾਰ ਵੇਖ ਕੇ ਹੈਰਾਨ ਰਹਿ ਗਿਆ। ਉਸਨੇ ਅਜਿਹਾ ਹਾਰ ਪਹਿਲਾਂ ਕਦੇ ਨਹੀਂ ਵੇਖਿਆ ਸੀ। ਰਾਜੇ ਨੇ ਸਪੇਰਿਆਂ ਤੋਂ ਪੁੱਛਿਆ ਕਿ ਤੁਸੀਂ ਇਹ ਹਾਰ ਕਿੱਥੋਂ ਲਿਆਏ ਹੋ? ਸਪੇਰੇ ਕਹਿੰਦੇ, ਸਾਨੂੰ ਇਹ ਰਸਤੇ ਵਿੱਚ ਮਿਲਿਆ। ਰਾਜੇ ਨੇ ਹਾਰ ਲੈ ਲਿਆ ਤੇ ਸਪੇਰਿਆਂ ਨੂੰ ਉਹਨਾਂ ਦਾ ਇਨਾਮ ਦੇ ਕੇ ਵਿਦਾ ਕੀਤਾ। ਰਾਜਾ ਜਦੋਂ ਰਾਤ ਨੂੰ ਮਹਿਲ ਗਿਆ ਤਾਂ ਰਾਣੀ ਨੂੰ ਕਹਿੰਦਾ, ਮੈਂ ਤੁਹਾਡੇ ਲਈ ਇੱਕ ਕੀਮਤੀ ਤੋਹਫ਼ਾ ਲਿਆਇਆ ਹਾਂ। ਰਾਜੇ ਨੇ ਉਹ ਹਾਰ ਰਾਣੀ ਨੂੰ ਦੇ ਦਿੱਤਾ। ਜਦੋਂ ਰਾਣੀ ਨੇ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਇੱਕ ਬਹੁਤ ਹੀ ਸੋਹਣਾ ਬੱਚਾ ਸੀ। ਰਾਜਾ ਤੇ ਰਾਣੀ ਹਮੇਸ਼ਾ ਬੱਚੇ ਲਈ ਦੁਆ ਕਰਦੇ ਸਨ, ਪਰ ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਉਹ ਬੱਚੇ ਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਤੇ ਉਹਨਾਂ ਨੇ ਸੋਚਿਆ, ਇਹ ਬੱਚਾ ਰੱਬ ਦੀ ਦੇਣ ਹੈ, ਅਸੀਂ ਇਸ ਨੂੰ ਆਪਣਾ ਬੱਚਾ ਮੰਨ ਕੇ ਪਾਲਾਂਗੇ। ਕੁਝ ਦਾਸੀਆਂ ਉਹਨਾਂ ਦੀਆਂ ਗੱਲਾਂ ਸੁਣ ਰਹੀਆਂ ਸਨ। ਰਾਣੀ ਨੇ ਪੁੱਛਿਆ ਕਿ ਤੁਸੀਂ ਇਹ ਬੱਚਾ ਕਿੱਥੋਂ ਲੈ ਕੇ ਆਏ ਹੋ? ਤਾਂ ਉਹ ਕਹਿੰਦਾ ਕਿ ਕੁਝ ਸਪੇਰੇ ਨੌ ਲੱਖਾ ਹਾਰ ਲੈ ਕੇ ਆਏ ਸਨ, ਜਿਹੜਾ ਮਹਿਲ ਆਉਂਦੇ-ਆਉਂਦੇ ਇੱਕ ਬੱਚੇ ਵਿੱਚ ਬਦਲ ਗਿਆ। ਉਸ ਦਿਨ ਤੋਂ ਉਹ ਉਸ ਬੱਚੇ ਨੂੰ ਆਪਣੇ ਬੇਟੇ ਦੀ ਤਰ੍ਹਾਂ ਪਾਲਣ ਲੱਗੇ। ਇੱਕ ਦਿਨ ਰਾਜੇ ਨੇ ਘੋਸ਼ਣਾ ਕੀਤੀ ਕਿ ਰਾਣੀ ਨੇ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ ਹੈ। ਹੌਲੀ-ਹੌਲੀ ਬੱਚਾ ਵੱਡਾ ਹੋ ਗਿਆ ਤੇ ਰਾਜਾ ਉਸ ਦੇ ਵਿਆਹ ਬਾਰੇ ਸੋਚਣ ਲੱਗਾ।
ਨਾਲ ਦੇ ਰਾਜ ਦਾ ਰਾਜਾ ਜਯੰਤ ਵੀ ਉਸ ਦੀ ਬਹੁਤ ਸੋਹਣੀ ਬੇਟੀ ਸੀ, ਜਿਸ ਦਾ ਨਾਂ ਸੁੰਦਰਲੇਖਾ ਸੀ। ਸੁੰਦਰਲੇਖਾ ਨੂੰ ਰਾਜੇ ਨੇ ਬਹੁਤ ਸਾਰੀਆਂ ਵਿੱਦਿਆਵਾਂ ਦਾ ਗਿਆਨ ਦਵਾਇਆ ਸੀ। ਉਸ ਨੂੰ 16 ਵਿੱਦਿਆ ਆਉਂਦੀਆਂ ਸਨ। ਰਾਜਾ ਵੀ ਆਪਣੀ ਪੁੱਤਰੀ ਦਾ ਵਿਆਹ ਕਰਨਾ ਚਾਹੁੰਦਾ ਸੀ। ਰਾਜੇ ਨੇ ਆਪਣੇ ਪੁਰੋਹਿਤ ਨੂੰ ਬੁਲਾਇਆ ਤੇ ਸੁੰਦਰਲੇਖਾ ਲਈ ਵਰ ਲੱਭਣ ਲਈ ਕਿਹਾ। ਪੁਰੋਹਿਤ ਬਹੁਤ ਸਾਰੇ ਰਾਜਕੁਮਾਰ ਵੇਖੇ, ਪਰ ਉਹ ਸੁੰਦਰਲੇਖਾ ਦੇ ਲਾਇਕ ਨਹੀਂ ਸਨ। ਆਖਰਕਾਰ ਉਹ ਰਾਜਾ ਚਿੱਤਰਸਨ ਦੇ ਰਾਜ ਪਹੁੰਚਿਆ ਤੇ ਰਾਜੇ ਨੂੰ ਮਿਲਿਆ ਤੇ ਸੁੰਦਰਲੇਖਾ ਦੇ ਰਿਸ਼ਤੇ ਦੀ ਗੱਲ ਕੀਤੀ ਤੇ ਰਾਜਕੁਮਾਰ ਨੂੰ ਵੇਖ ਕੇ ਬਹੁਤ ਖੁਸ਼ ਹੋਇਆ ਤੇ ਸੁੰਦਰਲੇਖਾ ਦਾ ਰਿਸ਼ਤਾ ਪੱਕਾ ਕਰਕੇ ਆਪਣੇ ਰਾਜ ਵਾਪਸ ਪਹੁੰਚ ਗਿਆ। ਹੁਣ ਰਾਜਕੁਮਾਰੀ ਤੇ ਰਾਜਕੁਮਾਰ ਦਾ ਵਿਆਹ ਹੋ ਗਿਆ ਤੇ ਹੁਣ ਉਹ ਖੁਸ਼ ਸਨ। ਹੁਣ ਮਹਾਰਾਜ ਕਹਿੰਦਾ ਕਿ ਸਾਨੂੰ ਰਾਜ ਭਾਗ ਰਾਜਕੁਮਾਰ ਨੂੰ ਸੰਭਾਲ ਦੇਣਾ ਚਾਹੀਦਾ ਹੈ। ਰਾਜੇ ਨੇ ਰਾਜਕੁਮਾਰ ਨੂੰ ਰਾਜਾ ਬਣਾ ਦਿੱਤਾ। ਇੱਕ ਦਿਨ ਜਦੋਂ ਰਾਣੀ ਸੁੰਦਰਲੇਖਾ ਆਪਣੀ ਦਾਸੀਆਂ ਨਾਲ ਸੀ ਤਾਂ ਇੱਕ ਦਾਸੀ ਨੇ ਕਿਹਾ, "ਰਾਜਕੁਮਾਰੀ, ਤੁਸੀਂ ਰਾਜਕੁਮਾਰ ਤੋਂ ਉਹਨਾਂ ਦੇ ਮਾਂ-ਬਾਪ ਬਾਰੇ ਪੁੱਛਿਓ ਕਿ ਕੌਣ ਹਨ।" ਰਾਜਕੁਮਾਰ ਦੇ ਮਨ ਵਿੱਚ ਸ਼ੱਕ ਪੈਦਾ ਹੋ ਗਿਆ ਤੇ ਉਸਨੇ ਰਾਜਕੁਮਾਰ ਦੇ ਮਾਂ-ਬਾਪ ਬਾਰੇ ਪੁੱਛਿਆ ਤਾਂ ਰਾਜਕੁਮਾਰ ਨੇ ਕਿਹਾ, "ਤੂੰ ਮੇਰੇ ਕੋਲੋਂ ਇਹ ਨਾ ਪੁੱਛ।" ਪਰ ਰਾਜਕੁਮਾਰੀ ਕਹਿੰਦੀ, "ਮੈਂ ਉਦੋਂ ਤੱਕ ਖਾਣਾ ਨਹੀਂ ਖਾਵਾਂਗੀ।" ਤਾਂ ਰਾਜਕੁਮਾਰ ਕਹਿੰਦਾ, "ਕੱਲ੍ਹ ਨਦੀ ਕਿਨਾਰੇ ਘੁੰਮਣ ਜਾਵਾਂਗੇ, ਉੱਥੇ ਮੈਂ ਤੈਨੂੰ ਸਭ ਦੱਸ ਦੇਵਾਂਗਾ।" ਅਗਲੇ ਦਿਨ ਉਹ ਜੰਗਲ ਵਿੱਚ ਸੈਰ ਕਰਨ ਦੇ ਬਹਾਨੇ ਨਦੀ ਵੱਲ ਗਏ। ਰਾਜਕੁਮਾਰ ਨਦੀ ਵਿੱਚ ਵੜ ਗਿਆ ਤੇ ਰਾਜਕੁਮਾਰੀ ਨੂੰ ਕਹਿੰਦਾ, "ਤੂੰ ਮੇਰੇ ਮਾਂ-ਬਾਪ ਬਾਰੇ ਨਾ ਪੁੱਛ, ਨਹੀਂ ਤਾਂ ਪਛਤਾਉਣਾ ਪੈਣਾ।" ਪਰ ਉਹ ਨਾ ਮੰਨੀ। ਰਾਜਕੁਮਾਰ ਹੋਰ ਗਹਿਰੇ ਪਾਣੀ ਵਿੱਚ ਚਲਿਆ ਗਿਆ ਤੇ ਕਹਿੰਦਾ, "ਤੂੰ ਮੇਰੇ ਬਾਰੇ ਨਾ ਪੁੱਛ।" ਪਰ ਰਾਜਕੁਮਾਰੀ ਜਿੱਦ 'ਤੇ ਅੜੀ ਰਹੀ। ਜਦੋਂ ਪਾਣੀ ਉਸਦੇ ਮੂੰਹ ਤੱਕ ਆ ਗਿਆ ਤਾਂ ਰਾਜਕੁਮਾਰ ਬਹੁਤ ਹੀ ਵੱਡਾ ਨਾਗ ਬਣ ਗਿਆ ਤੇ ਕਹਿੰਦਾ, "ਮੈਂ ਇੱਕ ਨਾਗ ਦਾ ਪੁੱਤਰ ਹਾਂ।" ਤੇ ਇਹ ਕਹਿ ਕੇ ਉਹ ਪਾਣੀ ਵਿੱਚ ਲੁਪਤ ਹੋ ਗਿਆ। ਰਾਜਕੁਮਾਰੀ ਨੇ ਬਹੁਤ ਲੱਭਿਆ, ਪਰ ਉਹ ਨਹੀਂ ਮਿਲਿਆ। ਆਖਰਕਾਰ ਰਾਜਕੁਮਾਰੀ ਮਹਿਲ ਵਾਪਸ ਆ ਗਈ ਤੇ ਰਾਜੇ ਨੂੰ ਦੱਸਿਆ ਕਿ ਰਾਜਕੁਮਾਰ ਨਦੀ ਵਿੱਚ ਡੁੱਬ ਗਿਆ ਹੈ। ਰਾਜੇ ਨੇ ਗੋਤਾਖੋਰ ਭੇਜੇ, ਨਦੀ ਵਿੱਚ ਬਹੁਤ ਸਾਰੇ ਜਾਲ ਵਿਛਾਏ ਗਏ, ਪਰ ਰਾਜਕੁਮਾਰ ਨਾ ਮਿਲਿਆ। ਰਾਜਾ ਆਪਣੇ ਪੁੱਤਰ ਦੇ ਗਮ ਵਿੱਚ ਬਹੁਤ ਕਮਜ਼ੋਰ ਹੋ ਗਿਆ ਸੀ। ਉੱਧਰ ਰਾਜਕੁਮਾਰੀ ਬਹੁਤ ਪੜ੍ਹੀ ਹੋਈ ਸੀ, 16 ਵਿੱਦਿਆਵਾਂ ਦਾ ਗਿਆਨ ਸੀ। ਕਾਫੀ ਸੋਚਣ ਤੋਂ ਬਾਅਦ ਉਸ ਨੂੰ ਇੱਕ ਤਰਕੀਬ ਸੁੱਝੀ। ਉਸਨੇ ਪੂਰੇ ਰਾਜ ਵਿੱਚ ਘੋਸ਼ਣਾ ਕਰਵਾ ਦਿੱਤੀ, ਜਿਹੜਾ ਵੀ ਉਸ ਨੂੰ ਕੋਈ ਨਵੀਂ ਗੱਲ ਸੁਣਾਵੇਗਾ, ਉਸ ਨੂੰ ਇਨਾਮ ਦਿੱਤਾ ਜਾਵੇਗਾ। ਤਰ੍ਹਾਂ ਤਰ੍ਹਾਂ ਦੇ ਲੋਕ ਹਰ ਰੋਜ਼ ਕਹਾਣੀਆਂ ਸੁਣਾਉਣ ਆਉਂਦੇ ਤੇ ਰਾਜਕੁਮਾਰੀ ਸਵੇਰੇ ਤੋਂ ਸ਼ਾਮ ਤੱਕ ਕਹਾਣੀਆਂ ਸੁਣਦੀ ਰਹਿੰਦੀ।
ਇੰਜ ਚੱਲਦਿਆਂ ਕਾਫ਼ੀ ਸਮਾਂ ਬੀਤ ਗਿਆ। ਇੱਕ ਦਿਨ ਉਸੇ ਰਾਜ ਦਾ ਇੱਕ ਬੁੱਢਾ ਆਦਮੀ ਜੰਗਲ ਵਿੱਚੋਂ ਗੁਜ਼ਰ ਰਿਹਾ ਸੀ। ਜੰਗਲ ਵਿੱਚੋਂ ਤੁਰਦੇ-ਤੁਰਦੇ ਰਾਤ ਹੋ ਗਈ। ਉਸਨੇ ਸੋਚਿਆ, ਹੁਣ ਅੱਗੇ ਚੱਲਣਾ ਠੀਕ ਨਹੀਂ ਹੈ, ਜੰਗਲ ਵਿੱਚ ਖ਼ਤਰਨਾਕ ਜਾਨਵਰ ਵੀ ਮਿਲ ਸਕਦੇ ਹਨ। ਇਹ ਸੋਚ ਉਹ ਇੱਕ ਪਿੱਪਲ ਦੇ ਦਰੱਖਤ 'ਤੇ ਬੈਠ ਗਿਆ। ਉਸ ਨੂੰ ਡਰ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਇੰਨੇ ਵਿੱਚ ਰਾਤ ਦੇ 12 ਵੱਜ ਗਏ। ਇੱਕ ਆਦਮੀ ਪੂਰੇ ਜੰਗਲ ਵਿੱਚ ਝਾੜੂ ਲਗਾਉਣ ਲੱਗਾ। ਫਿਰ ਇੱਕ ਪਾਣੀ ਛਿੜਕਣ ਵਾਲਾ ਆਉਂਦਾ ਹੈ ਤੇ ਉਹ ਹਰ ਥਾਂ ਪਾਣੀ ਛਿੜਕਦਾ ਹੈ। ਉਸ ਤੋਂ ਬਾਅਦ ਉੱਥੇ ਕੁਰਸੀਆਂ ਲੱਗਣ ਲੱਗਦੀਆਂ ਹਨ ਤੇ ਫਿਰ ਇੱਕ ਸਿੰਘਾਸਣ ਵੀ ਲਗਾਇਆ ਜਾਂਦਾ ਹੈ। ਉਹ ਬੁੱਢਾ ਆਦਮੀ ਪਿੱਪਲ 'ਤੇ ਬੈਠ ਕੇ ਇਹ ਸਭ ਦੇਖ ਰਿਹਾ ਸੀ। ਉਸਨੇ ਵੇਖਿਆ, ਉੱਥੇ ਸਭਾ ਲੱਗ ਗਈ। ਬੁੱਢਾ ਆਦਮੀ ਬਹੁਤ ਡਰ ਗਿਆ ਸੀ। ਉਸਨੇ ਸੋਚਿਆ ਕਿ ਇਹ ਸਭ ਕੀ ਹੋ ਰਿਹਾ ਹੈ। ਇੱਕ ਤੋਂ ਵੱਧ ਅਜੀਬ ਮਹਿਮਾਨ ਆਉਣ ਲੱਗੇ। ਇਸ ਕਰਕੇ ਅਜੀਬ ਸਨ ਕਿਉਂਕਿ ਅੱਧਾ ਸਰੀਰ ਉਹਨਾਂ ਦਾ ਸੱਪ ਦਾ ਸੀ ਤੇ ਅੱਧਾ ਇਨਸਾਨ ਦਾ। ਜਦੋਂ ਸਭ ਲੋਕ ਉੱਥੇ ਆ ਗਏ ਤਾਂ ਉੱਥੇ ਦੋ ਸਿੰਘਾਸਨ ਲਗਾਏ ਗਏ। ਉੱਥੇ ਥੋੜ੍ਹੀ ਦੇਰ ਵਿੱਚ ਨਾਗਾਂ ਦੇ ਰਾਜੇ ਤੇ ਉਹਨਾਂ ਦਾ ਯੁਵਰਾਜ ਆ ਕੇ ਬੈਠ ਗਏ। ਉਹ ਯੁਵਰਾਜ ਦੇ ਵਿਆਹ ਦੀ ਗੱਲ ਕਰ ਰਹੇ ਸਨ, ਪਰ ਯੁਵਰਾਜ ਬਹੁਤ ਹੀ ਉਦਾਸ ਸੀ। ਥੋੜ੍ਹੀ ਦੇਰ ਬਾਅਦ ਸਭਾ ਖਤਮ ਹੋ ਗਈ ਤੇ ਸਭ ਚਲੇ ਗਏ, ਪਰ ਰਾਜਾ ਤੇ ਯੁਵਰਾਜ ਪਿੱਪਲ ਦੇ ਦਰੱਖਤ ਵੱਲ ਚੱਲ ਪਏ। ਹੁਣ ਬੁੱਢਾ ਆਦਮੀ ਬਿਲਕੁਲ ਡਰ ਗਿਆ ਸੀ। ਉਸ ਨੂੰ ਲੱਗਿਆ, ਇਹਨਾਂ ਨੂੰ ਮੇਰਾ ਪਤਾ ਲੱਗ ਗਿਆ ਹੈ, ਇਹ ਮੈਨੂੰ ਮਾਰਨ ਆ ਰਹੇ ਹਨ। ਪਰ ਰਾਜਾ ਚਲਿਆ ਜਾਂਦਾ ਹੈ ਤੇ ਯੁਵਰਾਜ ਪਿੱਪਲ ਦੀਆਂ ਜੜ੍ਹਾਂ ਵਿੱਚ ਬੈਠ ਕੇ ਸੁੰਦਰਲੇਖਾ, ਸੁੰਦਰਲੇਖਾ ਕਰਦਾ ਰਹਿੰਦਾ ਹੈ ਤੇ ਰੋਂਦਾ ਹੈ ਤੇ ਫਿਰ ਥੋੜ੍ਹੀ ਦੇਰ ਬਾਅਦ ਉੱਥੋਂ ਚਲਾ ਜਾਂਦਾ ਹੈ। ਜਦੋਂ ਸਵੇਰ ਹੋਈ, ਉਹ ਬੁੱਢਾ ਆਦਮੀ ਆਪਣੇ ਰਾਜ ਵੱਲ ਚੱਲ ਪਿਆ। ਉਹ ਸੋਚ ਰਿਹਾ ਸੀ ਕਿ ਵੈਸੇ ਵੀ ਉਹ ਬਹੁਤ ਗਰੀਬ ਹੈ ਤੇ ਰਾਣੀ ਸੁੰਦਰਲੇਖਾ ਵੀ ਨਵੀਆਂ-ਨਵੀਆਂ ਕਹਾਣੀਆਂ ਸੁਣਦੀ ਰਹਿੰਦੀ ਹੈ, ਕਿਉਂਕਿ ਇਹ ਸਾਰੀ ਕਹਾਣੀ ਸੱਚੀ ਸੀ। ਉਸ ਨੂੰ ਲੱਗਿਆ ਕਿ ਮੈਨੂੰ ਰਾਣੀ ਨੂੰ ਸੁਣਾਉਣੀ ਚਾਹੀਦੀ ਹੈ। ਇਸ ਦੇ ਬਦਲੇ ਰਾਣੀ ਮੈਨੂੰ ਬਹੁਤ ਸਾਰਾ ਪੈਸਾ ਦੇਵੇਗੀ ਤੇ ਮੈਂ ਅਮੀਰ ਹੋ ਜਾਵਾਂਗਾ। ਕੁਝ ਚਿਰ ਇੰਤਜ਼ਾਰ ਕਰਨ ਤੋਂ ਬਾਅਦ ਉਸ ਦੀ ਵਾਰੀ ਆਉਂਦੀ ਹੈ। ਉਹ ਕਹਿੰਦਾ, ਮਹਾਰਾਣੀ, ਅੱਜ ਮੈਂ ਤੁਹਾਨੂੰ ਅੱਖੋਂ ਦੇਖੀ ਅਜੀਬੋ-ਗਰੀਬ ਕਹਾਣੀ ਸੁਣਾਉਣ ਜਾ ਰਿਹਾ ਹਾਂ। ਅੱਜ ਰਾਤ ਜਦੋਂ ਮੈਂ ਜੰਗਲ ਵਿੱਚ ਲੰਘ ਰਿਹਾ ਸੀ, ਰਾਤ ਹੋਣ ਦੀ ਵਜ੍ਹਾ ਕਰਕੇ ਮੈਂ ਜੰਗਲ ਵਿੱਚ ਫਸ ਜਾਂਦਾ ਹਾਂ। ਤੇ ਉਸ ਨੂੰ ਸਾਰੀ ਕਹਾਣੀ ਦੱਸਦਾ ਹੈ। ਫਿਰ ਰਾਣੀ ਉਸ ਨੂੰ ਮੋਹਰਾਂ ਦਾ ਭਰਿਆ ਇੱਕ ਥੈਲਾ ਦਿੰਦੀ ਹੈ ਤੇ ਉਸੇ ਥਾਂ 'ਤੇ ਲੈ ਕੇ ਜਾਣ ਨੂੰ ਕਹਿੰਦੀ ਹੈ।
ਕਿ ਮੈਨੂੰ ਤੂੰ ਰਾਤ ਨੂੰ ਉਸੇ ਪਿੱਪਲ ਦੇ ਦਰੱਖਤ ਕੋਲ ਲੈ ਕੇ ਜਾਵੀਂ। ਉਹ ਦੋਵੇਂ ਚਲੇ ਜਾਂਦੇ ਹਨ ਤੇ ਦਰੱਖਤ 'ਤੇ ਬੈਠ ਕੇ ਇੰਤਜ਼ਾਰ ਕਰਦੇ ਹਨ, ਪਰ ਪੂਰੀ ਰਾਤ ਬੀਤ ਜਾਂਦੀ ਹੈ, ਉੱਥੇ ਕੋਈ ਨਹੀਂ ਆਉਂਦਾ। ਤਾਂ ਰਾਣੀ ਗੁੱਸੇ ਵਿੱਚ ਕਹਿੰਦੀ ਹੈ, ਮੈਂ ਤੈਨੂੰ ਜੇਲ੍ਹ ਵਿੱਚ ਸੁਟਾ ਦੇਵਾਂਗੀ, ਤੂੰ ਮੈਨੂੰ ਝੂਠ ਬੋਲਿਆ ਹੈ। ਤਾਂ ਉਹ ਬੁੱਢਾ ਆਦਮੀ ਕਹਿੰਦਾ ਹੈ, ਨਹੀਂ ਮਹਾਰਾਣੀ, ਮੈਂ ਬਿਲਕੁਲ ਤੁਹਾਨੂੰ ਝੂਠ ਨਹੀਂ ਬੋਲ ਰਿਹਾ ਹਾਂ। ਜੋ ਮੈਂ ਤੁਹਾਨੂੰ ਦੱਸਿਆ ਸੀ, ਉਹ ਬਿਲਕੁਲ ਹੀ ਸੱਚ ਸੀ। ਹੁਣ ਉਹ ਬੁੱਢਾ ਆਦਮੀ ਘਰੇ ਬੈਠਾ ਸੋਚ ਰਿਹਾ ਹੁੰਦਾ ਹੈ ਕਿ ਮੈਂ ਰਾਣੀ ਦੇ ਸਾਹਮਣੇ ਝੂਠਾ ਪੈ ਗਿਆ ਹਾਂ। ਉਹ ਤਰੀਕ ਯਾਦ ਕਰਦਾ ਹੈ ਕਿ ਜਿਸ ਦਿਨ ਇਹ ਸਭ ਹੋਇਆ ਸੀ, ਉਹਦੇ ਕੀ ਤਰੀਕ ਸੀ। ਜਦੋਂ ਉਸਨੂੰ ਤਰੀਕ ਯਾਦ ਆਉਂਦੀ ਹੈ ਤਾਂ ਉਹ ਜੋਤਸ਼ੀ ਤੋਂ ਪੁੱਛਦਾ ਹੈ ਤੇ ਜੋਤਸ਼ੀ ਕਹਿੰਦਾ ਹੈ, ਇਸ ਦਿਨ ਪੂਰਨਮਾਸ਼ੀ ਦੀ ਰਾਤ ਸੀ। ਉਸ ਦਿਨ ਕਈ ਸਥਾਨਾਂ 'ਤੇ ਦੇਵਾਂ ਦੀ ਪੂਜਾ ਕੀਤੀ ਜਾਂਦੀ ਹੈ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਜਦੋਂ ਅਗਲੀ ਪੂਰਨਮਾਸ਼ੀ ਦੀ ਰਾਤ ਆਉਂਦੀ ਹੈ ਤਾਂ ਬੁੱਢਾ ਆਦਮੀ ਮਹਿਲ ਪਹੁੰਚਦਾ ਹੈ ਤੇ ਮਹਾਰਾਣੀ ਨੂੰ ਕਹਿੰਦਾ ਹੈ, ਮਹਾਰਾਣੀ, ਅੱਜ ਤੁਹਾਨੂੰ ਮੇਰੇ ਨਾਲ ਉਸ ਜੰਗਲ ਵਿੱਚ ਜਾਣਾ ਪਵੇਗਾ। ਅੱਜ ਮੈਂ ਤੁਹਾਨੂੰ ਉੱਥੇ ਉਹ ਨਜ਼ਾਰਾ ਵਿਖਾਵਾਂਗਾ। ਉਹ ਦੋਵੇਂ ਜੰਗਲ ਵਿੱਚ ਪਹੁੰਚ ਜਾਂਦੇ ਹਨ ਤੇ ਪਿੱਪਲ ਦੇ ਪੇੜ ਕੋਲ ਲੁੱਕ ਕੇ ਬੈਠ ਜਾਂਦੇ ਹਨ। ਜਦੋਂ 12 ਵੱਜੇ ਤਾਂ ਉੱਥੇ ਇੱਕ ਝਾੜੂ ਲਾਉਣ ਵਾਲਾ ਆਇਆ, ਫਿਰ ਪਾਣੀ ਛਿੜਕਣ ਵਾਲਾ ਆਇਆ ਤੇ ਥੋੜ੍ਹੀ ਦੇਰ ਬਾਅਦ ਕੁਰਸੀਆਂ ਲਗਾਈਆਂ ਗਈਆਂ ਤੇ ਦਰਬਾਰ ਸਜ ਗਿਆ। ਹੌਲੀ-ਹੌਲੀ ਉੱਥੇ ਨਾਗ ਆਉਣ ਲੱਗੇ। ਉਹਨਾਂ ਦਾ ਅੱਧਾ ਸਰੀਰ ਇਨਸਾਨ ਦਾ ਤੇ ਅੱਧਾ ਨਾਗ ਦਾ ਸੀ। ਬੁੱਢੇ ਆਦਮੀ ਨੇ ਇਸ਼ਾਰੇ ਨਾਲ ਕਿਹਾ ਕਿ ਰਾਣੀ ਬੜੇ ਧਿਆਨ ਨਾਲ ਵੇਖ ਰਹੀ ਹੁੰਦੀ ਹੈ। ਕੁਝ ਚਿਰ ਬਾਅਦ ਉਸ ਦਾ ਪਤੀ ਵੀ ਉੱਥੇ ਆ ਜਾਂਦਾ ਹੈ, ਜਿਹੜਾ ਉਸ ਮਹਾਰਾਜੇ ਦਾ ਪੁੱਤਰ ਸੀ। ਮਹਾਰਾਣੀ ਉਸ ਨੂੰ ਵੇਖ ਕੇ ਪਹਿਚਾਣ ਲੈਂਦੀ ਹੈ ਤੇ ਕਹਿਣ ਲੱਗਦੀ ਹੈ, ਇਹ ਮੇਰਾ ਪਤੀ ਹੈ। ਸਭਾ ਖਤਮ ਹੁੰਦੀ ਹੈ ਤੇ ਸਾਰੇ ਨਾਗ ਉੱਥੋਂ ਚਲੇ ਜਾਂਦੇ ਹਨ ਤੇ ਯੁਵਰਾਜ ਪਿੱਪਲ ਦੇ ਦਰੱਖਤ ਕੋਲ ਬੈਠ ਕੇ ਰੋਣ ਲੱਗਦਾ ਹੈ ਤੇ ਸੁੰਦਰਲੇਖਾ ਸੁੰਦਰਲੇਖਾ ਕਰਦਾ ਹੈ। ਸੁੰਦਰਲੇਖਾ ਉਸਦੇ ਸਾਹਮਣੇ ਚਲੀ ਜਾਂਦੀ ਹੈ। ਯੁਵਰਾਜ ਉਸਨੂੰ ਦੇਖ ਕੇ ਬਹੁਤ ਹੈਰਾਨ ਹੁੰਦਾ ਹੈ ਤਾਂ ਉਹ ਕਹਿੰਦੀ ਹੈ, ਤੁਸੀਂ ਮੇਰੇ ਨਾਲ ਚੱਲੋ। ਉਹ ਕਹਿੰਦਾ, ਨਹੀਂ, ਇੱਥੇ ਮੇਰੇ ਵਿਆਹ ਦੀ ਗੱਲ ਹੋ ਰਹੀ ਸੀ। ਮੈਂ ਤੈਨੂੰ ਕਿੰਨਾ ਸਮਝਾਇਆ ਸੀ ਕਿ ਮੇਰੇ ਵੰਸ਼ ਬਾਰੇ ਨਾ ਪੁੱਛ, ਪਰ ਤੂੰ ਕੁਝ ਨਹੀਂ ਸੁਣਿਆ, ਪਰ ਹੁਣ ਕੁਝ ਨਹੀਂ ਹੋ ਸਕਦਾ। ਸੁੰਦਰਲੇਖਾ ਬਹੁਤ ਹੀ ਰੋਂਦੀ ਹੈ। ਯੁਵਰਾਜ ਕਹਿੰਦਾ ਹੈ, ਜਦੋਂ ਅਗਲੀ ਪੂਰਨਮਾਸ਼ੀ ਹੋਵੇਗੀ, ਤੂੰ ਇੱਥੇ ਆ ਕੇ ਰਾਜੇ ਦੇ ਸਿੰਘਾਸਨ ਦੇ ਥੱਲੇ ਬੈਠ ਜਾਵੀਂ ਤੇ ਜਿਵੇਂ ਹੀ ਉਹ ਮੇਰੇ ਵਿਆਹ ਦੀ ਗੱਲ ਹੋਵੇਗੀ, ਬਾਹਰ ਆ ਕੇ ਰਾਜੇ ਨੂੰ ਮੈਨੂੰ ਮੰਗ ਲਵੀਂ। ਵਕਤ ਬੀਤਦਾ ਜਾਂਦਾ ਹੈ ਤੇ ਰਾਣੀ ਸੋਚਾਂ ਵਿੱਚ ਹੈ ਕਿ ਉਸ ਦਾ ਪਤੀ ਉਸ ਨੂੰ ਮਿਲੇਗਾ ਵੀ ਕਿ ਨਹੀਂ। ਤੀਜੀ ਪੂਰਨਮਾਸ਼ੀ ਦੀ ਰਾਤ ਆਉਂਦੀ ਹੈ ਤੇ ਉਹ ਬੁੱਢੇ ਆਦਮੀ ਨੂੰ ਲੈ ਕੇ ਪਿੱਪਲ ਦੇ ਦਰੱਖਤ ਕੋਲ ਪਹੁੰਚਦੀ ਹੈ। ਜਦੋਂ ਸਿੰਘਾਸਣ ਲੱਗਦਾ ਹੈ, ਰਾਣੀ ਹੌਲੀ ਜਿਹੀ ਸਿੰਘਾਸਣ ਦੇ ਥੱਲੇ ਲੁਕ ਜਾਂਦੀ ਹੈ। ਰਾਜਾ ਆਉਂਦਾ ਹੈ। ਜਿਵੇਂ ਹੀ ਯੁਵਰਾਜ ਦੇ ਵਿਆਹ ਦੀ ਗੱਲ ਸ਼ੁਰੂ ਹੁੰਦੀ ਹੈ, ਮਹਾਰਾਣੀ ਸਿੰਘਾਸਣ ਦੇ ਥੱਲਿਓਂ ਬਾਹਰ ਆਉਂਦੀ ਹੈ ਤੇ ਰਾਜੇ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਹੋ ਜਾਂਦੀ ਹੈ। ਉਹ ਕਹਿੰਦੀ ਹੈ, ਮਹਾਰਾਜ, ਮੇਰਾ ਵਿਆਹ ਯੁਵਰਾਜ ਨਾਲ ਪਹਿਲਾਂ ਹੀ ਹੋ ਚੁੱਕਿਆ ਹੈ। ਤਾਂ ਰਾਜਾ ਯੁਵਰਾਜ ਤੋਂ ਪੁੱਛਦਾ ਹੈ ਤਾਂ ਉਸ ਨੂੰ ਦੱਸਦਾ ਹੈ ਕਿ ਕੁਝ ਸਪੇਰਿਆਂ ਨੇ ਮੈਨੂੰ ਫੜ ਲਿਆ ਸੀ ਤੇ ਮੈਂ ਹਾਰ ਬਣ ਗਿਆ ਤੇ ਫਿਰ ਰਾਜੇ ਦਾ ਪੁੱਤਰ ਬਣ ਕੇ ਮੈਂ ਉੱਥੇ ਰਹਿਣ ਲੱਗਿਆ ਤੇ ਮੇਰਾ ਵਿਆਹ ਸੁੰਦਰਲੇਖਾ ਨਾਲ ਹੋਇਆ ਸੀ। ਸਾਰੀ ਗੱਲ ਦੱਸਦਾ ਹੈ। ਨਾਗਰਾਜ ਉਸ ਨੂੰ ਕਹਿੰਦਾ ਹੈ, ਤੈਨੂੰ ਉੱਥੇ ਹੀ ਇਸ ਰਾਜਕੁਮਾਰੀ ਨਾਲ ਜੀਵਨ ਬਿਤਾਉਣਾ ਪੈਣਾ ਹੈ ਤੇ ਤੈਨੂੰ ਉਸ ਰਾਜੇ ਦਾ ਪੁੱਤਰ ਬਣ ਕੇ ਰਹਿਣਾ ਪੈਣਾ ਹੈ। ਉਹ ਤੇਰੇ ਵਿਯੋਗ ਵਿੱਚ ਬਹੁਤ ਹੀ ਦੁਖੀ ਹੈ ਤੇ ਜਦੋਂ ਤੇਰੀ ਉਮਰ ਪੂਰੀ ਹੋ ਜਾਵੇਗੀ ਤਾਂ ਤੂੰ ਫਿਰ ਦੁਬਾਰਾ ਨਾਗਰਾਜ ਵਾਪਸ ਆ ਜਾਵੇਂਗਾ। ਉਹ ਉਸ ਨੂੰ ਪਹਿਲਾਂ ਦੀ ਤਰ੍ਹਾਂ ਇਨਸਾਨ ਬਣਾ ਦਿੰਦਾ ਹੈ ਤੇ ਉਹ ਆਪਣੇ ਰਾਜ ਚਲੇ ਜਾਂਦੇ ਹਨ। ਆਪਣੇ ਬੇਟੇ ਨੂੰ ਦੇਖ ਕੇ ਰਾਜਾ ਬਹੁਤ ਹੀ ਖੁਸ਼ ਹੁੰਦਾ ਹੈ ਤੇ ਸਾਰੇ ਨਗਰ ਵਿੱਚ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।